ਪਹਿਣ ਯਾਰ ਅਰਪੀਤ ਕੌਰ ਜਿੰਨਾਂ ਦਾ ਪਤਾ ਲੱਗਾ ਕਿ ਸੋਹਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹਨਾਂ ਦੇ ਦਰਵਾਜ਼ੇ ਗਾੜੀ ਬੈਠੀ ਸੋਹਰਾ ਪਰਿਵਾਰ ਦੇ ਪਰ ਸੋਹਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲਿਆ ਤੇ ਭੈਣ ਦੀ ਕੁੱਟਮਾਰ ਕੀਤੀ ਪਹਿਣ ਅਰਪੀਤ ਕੌਰ ਦੀ ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ ਹੈ ਅੱਜ ਜੀ ਮੈਨੂੰ ਪਤਾ ਲੱਗਾ ਵੈਸੇ ਤਾਂ ਹਸਬੰਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਇਕੱਠਿਆਂ ਨੇ ਰਹਿਣਾ ਇਕੱਠਿਆਂ ਨੇ ਖਾਣਾ ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੰਡ ਵਾਈਫ ਦਾ ਇੰਨਾ ਜ਼ਿਆਦਾ ਜਿਸਮੂੜ ਆਪਸ ਵਿੱਚ ਹੈਗਾ ਮੇਰਾ ਨਾਮ ਹਰਪ੍ਰੀਤ ਹੈ ਅਸ ਤੋਂ 4 ਸਾਲ ਪਹਿਲੇ ਮੇਰਾ ਇੱਥੇ ਇਮਰਤ ਹਿਸ਼ਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀ ਸੱਡੀ ਲਵ ਮੈਰੀ ਸੀ ਤੇ 25 ਸਾਲ ਮੈਂ ਇੱਥੇ ਰਹੀ ਹਾਂ 25 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫਤਰ ਦੇ ਕੰਮ ਗਈ ਆ ਬਾਅਦ ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਸੋ ਸਾਨੂੰ ਦੇਖਸੂ ਬਰਾ ਹੈਲਥਪਲੈਨ ਤੋਂ ਸਾਨੂੰ ਆਇਆ ਸੀ ਕਾਲ ਆਈ ਆ ਜੀ ਮਾਤਾ ਕਹਿੰਦੀ ਵੀ ਮੇਰੇ ਮੇਤਨਾ ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਕੇ ਮੇਰੀ ਨੋ ਹੈ ਕਹਿੰਦੇ ਕਿ ਨੌਵੇਂ ਆ ਮੈਂ ਕੋਟ ਕੀ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਗਟ ਨਹੀਂ ਦਿੱਤੀ ਆ ਮੈਂ ਮੈਂ ਆਪਣੇ ਦੋ ਨੂੰ ਲਾਕ ਕੀਤਾ ਉਹਦਾ केजीसी ਮੋਗੋਪੁਰੇ ਠਾਣੇ ਪਹੁੰਚੇ ਆ ਸਾਡੀ ਭੈਣ ਆ ਹਰਪ੍ਰੀਤ ਕੌਰ ਜਿਨ੍ਹਾਂ ਦਾ ਪਤਾ ਲੱਗਾ ਕਿ ਸੋਹਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹਨਾਂ ਦੇ ਦਰਵਾਜ਼ੇ ਗਾੜੀ ਬੈਠੀ ਸੋਹਰਾ ਪਰਿਵਾਰ ਦੇ ਪਰ ਸੋਹਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲਿਆ ਤੇ ਭੈਣ ਦੀ ਕੁੱਟਮਾਰ ਕੀਤੀ ਭੈਣ ਹਰਪ੍ਰੀਤ ਕੌਰ ਦੀ ਸੋ ਇਹਦੇ ਭੈਣ ਨੇ ਮੋਗੋਪੁਰੇ ਠਾਣੀ ਵਿੱਚ ਦਰਖਾਸਤ ਦਿੱਤੀ ਆ ਜਿਹਦੇ ਤਹਿਤ ਜਿ세 ਬੰਦੀਆਂ ਇਕੱਠੀਆਂ ਹੋਈਆਂ ਵਾਂ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ ਹਰਪ੍ਰੀਤ ਕੌਰ ਦੀ ਦਰਖਾਸਤ ਤੇ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਅਗਰ ਕੋਈ ਕਾਰਨ ਇਹ ਕੋਈ ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜੇ ਆ ਤੇ ਹੋਰ ਵੀ ਜਿਹੜੇ ਬੰਦਿਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣ ਗਿਆ ਇਸ ਭੈਣ ਨੂੰ ਜੋ ਬੰਦਾ ਇਨਸਾਨ ਸਾਹਿਬ ਦਵਾ ਕੇ ਠਾਕੇ ਤੇ ਦਿਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ ਹਾਂਜੀ ਮੈਂ ਸੰਜੂ ਰੋੜਾ ਜੀ ਸਟੇਟ ਸਰਟੀਪ੍ਰਦੇਸ਼ ਕਾਂਗਰਸ ਤੋਂ ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ ਆ ਅੱਜ ਹੀ ਮੈਨੂੰ ਪਤਾ ਲੱਗਾ ਵੈਸੇ ਤਾਂ ਹਸਬੰਡ ਵਾਈਫ ਤਾਂ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਕਿਉਂਕਿ ਹੋਟਲ 'ਚ ਸਟੇ ਕਰਨੀ ਜਾਂ ਕੱਠਿਆਂ ਨੇ ਰਹਿਣਾ ਕੱਠਿਆਂ ਨੇ ਖਾਣਾ ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੰਡ ਵਾਈਫ ਦਾ ਇੰਨਾ ਜ਼ਿਆਦਾ ਜਿਸ਼ੂਰ ਆਪਰਚ ਵਿੱਚ ਹੈਗਾ ਕਿਉਂਕਿ ਜਦੋਂ ਇੱਕ ਹਸਬੰਡ ਤੇ ਵਾਈਫ ਇਕੱਠੇ ਹੀ ਰਹਿੰਦੇ ਹੋਣ ਇਕੱਠੇ ਬਹਿੰਦੇ ਹੋਣ ਇਕੱਠੇ ਜਾ ਕੇ ਕਿਸੇ ਕਮਰੇ 'ਚ ਸਟੇ ਕਰਦੇ ਹੋਣ ਤੇ ਜ਼ਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਤੇ ਪੈਰਾ ਥਲੋ ਜ਼ਮੀਨ ਨਿਕਲ ਗਈ ਕਿ ਜਦੋਂ ਇੱਕ ਵਾਈਫ ਆਪਣੇ ਹਸਬੰਡ ਨਾਲ 2 ਸਾਲ ਤੋਂ ਰਹਿ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਾਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ ਫਿਰ ਤਾਂ ਉਹ ਗਲਤ ਗੱਲ ਹੈ ਜਿਹੜਾ ਬੰਦਾ ਆਪਣੀ ਵਾਈਫ ਨੂੰ ਆਪਣੀ ਵਾਈਫ ਨਹੀਂ ਘਰ ਆ ਕੇ ਕਹਿ ਰਿਹਾ ਬਾਹਰ ਜਿੱਥੇ ਮਰਜੀ ਘੁੰਮਦਾ ਪਿਆ ਜਾਂ ਜਿੱਥੇ ਮਰਜੀ ਘੁਮਾਉਂਦਾ ਪਿਆ ਇਹ ਤਾਂ ਸਰਾ ਸਰ ਗਲਤ ਗੱਲ ਹੈ ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ ਤੁਸੀਂ ਯੂਜ਼ ਐਂਡ ਥਰੋ ਕਰਦੇ ਪਏ ਹੋ ਇਹ ਬਹੁਤ ਹੀ ਘਟੀਆ ਗੱਲ ਹੈ ਕਿਉਂਕਿ ਜਿਹੜਾ ਪਾਕ ਰਿਸ਼ਤਾ ਤੁਸੀਂ ਇੱਕ ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਆ ਪਰ ਜੇ ਐਸੀ ਸਮਾਜ ਕੀ ਗਲਤ ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ ਤੇ ਜੇ ਅਸੀਂ ਗੱਲ ਕਰਦੇ ਆ ਮੈਂ ਤਾਂ ਇੱਕ ਗੱਲ ਕਹੂੰਗਾ ਸਮਾਨਤਾ ਦਾ ਅਧਿਕਾਰ ਸਭ ਨੂੰ ਮਿਲਿਆ ਬਾਬਾ ਸਾਹਿਬ ਉਮੀਦਵਾਰ ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ ਉਹਦੇ ਵਿੱਚ ਸਮਾਨਤਾ ਦਾ ਅਧਿਕਾਰ ਸਭ ਨੂੰ ਦਿੱਤਾ ਆ ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਤਧਾਰਿਆ ਜਾ ਰਿਹਾ ਕਿੱਥੇ ਸਮਾਜ ਖੜਾ ਜੇ ਤੈਨੂੰ ਪਤਾ ਸੀ ਇਹ ਐਸੀ ਸਮਾਜ ਤੋਂ ਆ ਫਿਰ ਤੂੰ ਘੱਟੋ ਘੱਟ ਵਿਆਹ ਹੀ ਨ ਕਰਾਉਂਦਾ ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ ਕਟ ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗੀਆਂ ਹੁਣ ਵੀ ਮੈਂ ਹੈਂਡ ਫ੍ਰੀ ਕਰਕੇ ਫੋਨ ਤੇ ਗੱਲ ਕੀਤੀ ਹੈ ਕਿਰ ਕਿੱਥੇ ਹੋ ਤੁਸੀਂ ਰਾਹੁਲ ਜੀ ਕਹਿੰਦੇ ਸਾਡੇ ਚ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਤੇ ਆਪ ਬੁੰਡਾ ਗਾਇਬ ਹੈ ਜਿਹੜੀ ਕੁੜੀ 2 ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਔਰ ਤਰਸ ਰਹੀ ਹੈ ਔਰ ਉਸ ਨੂੰ ਨੋ ਦਾ ਦਰਜਾ ਨਹੀਂ ਮਿਲ ਰਿਹਾ ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ ਉਹ ਬੇਚਰੀ ਕਿੱਥੇ ਖੜੀ ਹੈ ਔਰ ਇੱਕ ਕਾਬਿਲ ਅਫਸਰ ਦੇ ਨਾਲ ਇਦਾਂ ਦਾ ਧੱਕਾ ਹੋਇਆ ਤੇ ਸਾਡਾ ਪੰਜਾਬ ਸਾਡਾ ਸ਼ੇਰ ਕਿੱਥੇ ਖੜਾ ਕਿ ਇਹੋ ਜਿਹੇ ਧੱਕੇ ਜੇ ਨੋਆ ਦੀਆਂ ਨਾ ਹੋਣ ਲਾਪੇ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਆ? ਜਹਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਜੀ ਮੇਰੀ ਫੁੱਟ ਮਾਰ ਕੀਤੀ ਉਹਦਾ ਕੀ ਕਰਨੇ? ਇੱਕ ਕਟਮਾਰਕਤ ਤਾਂ ਹੁੰਦੀ ਹੈ ਜੀ ਦਰਵਾਜ਼ਾ ਖੁੱਲਾ ਹੋਵੇ ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲੇ ਆ ਕਟਮਾਰ ਦੇ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਬਾਹਰ ਖੜੇ ਵਿਚਾਰੇ ਮੈਂ ਜਦੋਂ ਆਇਆ ਬੈਠੇ ਹੋਏ ਆ ਉਹਦੇ ਆਸ ਵਿਚਾਰੀ ਕੁੜੀ ਬੈਠੀ ਆ ਕਿ ਮੈਂ ਅਨੁੰਦਰ ਐਂਟਰ ਕਰੇ ਕੋਈ ਇੱਕ ਘਰ ਦੀ ਨੋਂ ਨੂੰ ਤੁਸੀਂ ਬਾਹਰ ਖਿਲਾੜ ਕੇ ਬੈਠੇ ਹੋਈ ਹੋਰ ਕਾਬਿਲ ਅਫਸਰ ਹੈ ਉਹ ਸ਼ਹਿਰ ਦੇ ਵਿੱਚ ਉਧਾਰੋਤਵਾ ਤੁਸੀਂ ਉਹਨੂੰ ਬਾਹਰ ਖਿਲਾੜ ਕੇ ਬੈਠੇ ਹੋ ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ ਠੀਕ ਹੈ ਜਿਹੜਾ ਕੋਰਟ ਦੇ ਵਿੱਚ ਜਿਹੜਾ ਕੇਸ ਲੰਘਿਆ ਉਹ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਉਹਦੀ ਜਿਹੜੀ ਇੰਟੀਮੀਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਦੀ ਹੁੰਦੀ ਹੈ ਔਰ ਇੱਥੇ ਇਹਨਾਂ ਭੈਣਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਜਿਹੜੀ ਵਿਚਾਰੀ ਉਹ 2 ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੇਸ਼ਨ ਹੁੰਦਾ ਕੀ ਹੈ ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿਨੂੰ ਹੈ ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਤੇ ਕਰਕੇ ਆ ਜਾਂਦੀ ਹੈ ਉਹ ਜਿੱਦਾਂ ਹਸਬੰਡ ਨੇ ਉਹਨੂੰ ਕਿਹਾ ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ 2 2.5 ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੰਡ ਨਾਲ ਇਦਾਂ ਦਾ ਸਾਡਾ ਚੱਲ ਰਿਹਾ ਹੈ ਆਪਰੇ ਰਿਲੇਸ਼ਨਸ਼ਿਪ ਦਾ ਆਪਾ ਦਾ ਲੱਗਾ ਔਰ ਇਨੇ ਸਾਲ ਮਹੀਨਿਆਂ ਤੋਂ ਕਹੇ ਜਿੰਦਦਰ ਦੇ ਵਿੱਚ ਕੰਮ ਕਰ ਰਹੇ ਹੈ ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੰਡ ਦੇ ਨਾਲ ਬੰਦੀ ਨਹੀਂ ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੰਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਹੈ ਓ ਪਰ ਸਿਟੀ ਦੇ ਵਿੱਚ ਪੰਜਾਬ ਦੀ ਵਾਈਫ ਨੂੰ ਬਣਾਉਣ ਲਈ ਤਿਆਰ ਨਹੀਂ ਇਹ ਕੋਈ ਗਲਤ ਗੱਲ ਹੈ ਨਹੀਂ ਕੀ ਮੰਨ ਕਰਦੇ ਮੰਨ ਕੇ ਤਾਂ ਇਹੀ ਹੋਊਗੀ ਜਿਹੜੇ ਤੁਪਾ ਨੋਨ ਵਿਆਹ ਕੇ ਲਿਆਂਦਾ ਜਿਹੜੀ ਤੀਨ ਵਿਆਹ ਕੇ ਲਿਆਂਦਾ ਉਹਨੂੰ ਨਾ ਰੱਖੋ ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ ਉਹ ਗੈਰ ਗਲਤ ਰਿਸ਼ਤਾ ਉਹਨੂੰ ਮੈਂ ਪਾਕ ਨਹੀਂ ਕਹੂੰਗਾ ਜਿਹੜੇ ਘਰ ਦੇ ਵਿੱਚ ਅਸੀਂ ਹਸਬੰਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ ਤੇ ਮਿਲੀਏ ਬੈਠੀਏ ਉੱਠੀਏ ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ ਮੇਰਾ ਨਾਮ ਹਰਪ੍ਰੀਤ ਆਸ ਤੋਂ 4 ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਨਾਲ ਮੈਰਿਜ ਹੋਈ ਸੀਗੀ ਸਾਡੀ ਲੰਮ ਮੈਰਿਜ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫ਼ਤਰ ਦੇ ਕੰਮ ਗਈਆਂ ਬਾਅਦ ਆਨਦੇ ਨੂੰ ਇਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਜਿਹੜੇ ਦਫਤਰ ਚ ਕੰਮ ਕਰਦੇ ਇਸ ਟਾਈਮ ਪਠਾਨਗੋਲ ਸੀਗੇ ਕਿਹੜੇ ਲੈਨ ਵਿੱਚ ਸੀ ਬਿਲਡਿੰਗ ਇਨਸਪੈਕਟਰ ਨਾ ਕਾਪਰਸ਼ੂ ਨੂੰ ਚੁਣਿਆ ਇਹਨਾਂ ਨੇ ਗੇਟ ਨਹੀਂ ਖੋਲਿਆ ਮੇਰਾ ਤੀ 10 ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜੀ ਰਹੀ ਹੈ ਫਿਰ ਰਾਹੁਲ ਨਾਲ ਮੇਰੀ ਦਫਤਰੀ ਮੁਲਾਕਾਤ ਹੋਈ ਸੀ ਕਿ ਉੱਥੇ ਇਹਨੂੰ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ ਚਾ ਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ ਹਾਂ ਫੇਰ ਚਲੋ ਸਾਡਾ ਆਪਸ ਚ ਅਸੀਂ ਮੈਰਿਜ ਕਰਾ ਲਈ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ ਮੈਂ ਉੱਥੇ ਗਈਆਂ ਇਹਨਾਂ ਨੇ ਆਂਦਿਆਂ ਨੂੰ ਗੇਟ ਨਹੀਂ ਖੋਲਿਆ ਮੇਰਾ 10 ਵਜੇ ਤੱਕ ਉਦੋਂ ਖੜੀ ਰਹੀਆਂ ਇੱਥੇ ਫਿਰ ਮੇਰੇ ਕੋਲ ਰੁਆਏ ਨੇ ਮੈਨੂੰ ਲੈ ਕੇ ਗਏ ਨੇ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨਹੀਂ ਗੇਟ ਖੋਲਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫਿਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ ਜਿਸ ਕਰਕੇ ਮਿਲੋ ਥੋੜਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕਿ ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕੱਢਦੇ ਆ ਜਦ ਉਹਨਾਂ ਨੂੰ ਫੀਲ ਹੋਇਆ ਕਿ ਇਦਾਂ ਥੋੜੀ ਗੱਲ ਨਾ ਚਾਹੀਦਾ ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੇਰੇ ਕੋਈ ਗਲਤੀ ਹੁੰਦੀ ਤੇ ਮੈਂ ਥਾਣਾ ਥੋੜੀ ਜਿਗਾ ਵਾਪਸ ਈਵਨ ਜਦੋਂ ਮੈਂ ਇੱਥੋਂ ਘਰੋਂ ਗਈ ਵੀ ਆ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਅਦ ਤੱਕ ਛੱਡਣ ਆਈ ਹੈ ਠੀਕ ਹੈ ਫਿਰ ਥੋੜੇ 10 ਦਿਨ ਬਾਅਦ ਆ ਗਏ ਮੈਨੂੰ ਅਜ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਅਜ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੀ ਸੀ ਜੀ ਇਹ ਟੂੜਿਆਂ ਦੀ ਕੁੜੀ ਹੈ ਅਸੀਂ ਨਹੀਂ ਰੱਖਣੀ ਹੁਣ ਇਹਨਾਂ ਦੀ ਮਦਰ ਦੀ ਏ ਥਿੰਕਿੰਗ ਹੈ ਕਿ ਇਹ ਟੂੜੇ ਨੇ ਪਹਿਲੇ ਸਭ ਪਤਾ ਸੀਗਾ ਜੀ ਸਾਡੇ ਘਰ ਵੀ ਆਂਦਾ ਸੀਗਾ ਸਭ ਪਤਾ ਸੀਗਾ ਉਹਨੂੰ ਇਹ ਬ੍ਰਾਹਮਣ ਨੇ ਬ੍ਰਾਹਮਣ ਮੈਂ ਤੁਸੀ ਮਾਰਦੇ ਜੀ ਮੇਰਾ ਘਰ ਆਇਆ ਮੈਨੂੰ ਘਰ ਐਂਟਰ ਕਰਨ ਦੇ ਨਾ ਕੋਈ ਡਿਵੋਰਸ ਹੋਇਆ ਹੈ ਦੋ ਸਾਲ ਤੋਂ ਮੈਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ ਬਾਹਰ ਦਫਤਰ ਜਾ ਰਿਹਾ ਹੈ ਮਤਲਬ ਹਰ ਕੀ ਦੇਸੀ ਘੁੰਮਣ ਜਾ ਰਹੇ ਆ ਮੇਰੇ ਪਿੰਡ ਜਾ ਰਹੇ ਆ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮੈਂ ਉਹਦੇ ਘਰ ਜਾਣਾ ਹੈ ਨਾ ਮੇਰਾ ਵੀ ਘਰ ਹੈ ਐਸੀ ਘਰ ਚਾਹੀ ਸੀ ਇਸੇ ਘਰ ਚਾਹੀ ਸੀ ਇਸੇ ਘਰ ਚਾਹੀ ਸੀ ਬਾਤਾ ਦਾ ਇਹ ਹੀ ਕਹਿਣਾ ਹੈ ਕਿ ਉਹਨੂੰ ਜਿਹੜਾ ਕੋਈ ਵੇਦ ਰਿਹਾ ਕੀਤਾ ਗਿਆ ਹੈ ਮਾਦਰ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰੀਜ਼ ਤੋਂ ਬਾਅਦ ਕੀਤਾ ਹੈ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਕੀਤਾ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੈਨਾਂ ਰੋਜ਼ ਰਾਤੀ ਵੀਡੀਓ ਕਾਲ ਕਰਦਾ ਹੈ ਮੈਂ ਉਹਦੇ ਸਕਰੀਨਸ਼ਾਟ ਲਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਥੋਂ ਇਹਨਾਂ ਦੇ ਕੈਮਰੇ ਜਿਹੜੇ ਤੁਸੀਂ ਵੀਡੀਓਜ਼ ਘੜਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘੜਾ ਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਤੁਸੀਂ ਬੇਦਖਲ ਕੀਤਾ ਉਹਨੂੰ ਤੁਸੀਂ ਘਰ ਥੋੜੀ ਐਂਟਰ ਕਰਨ ਦਵਾਗੇ ਘਰ ਲੱਗਾ ਹੈ ਉਹਦੇ ਕੱਪੜੇ ਉੱਪਰ ਪਏ ਘਰ ਦੇ ਮੇਰੇ ਵੀ ਇਵਨ ਕਪੜੇ ਘਰਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰਨੇ ਉਦੋਂ ਦੇ ਮੈਨੂੰ ਕੁਝ ਨਹੀਂ ਦੇ ਰਹੇ ਉਹਨਾਂ ਜਿਹੜੀ ਮਾਤਾ ਨੂੰ ਜਿਹੜੀ 120 ਪਰਸਟ ਵਾਲੇ ਜਿਹੜੇ ਪਿੱਛੇ ਪਹੁੰਚੇ ਸੀ ਉਹਨਾਂ ਨੂੰ ਦੱਟਿਆ ਗਿਆ ਹੈ ਆਹੜਾ ਜਿਹੜਾ ਕੋਰ ਦੇ ਪੇਸ ਚ ਲੱਗਾ ਹੈ ਇਹ ਤੁਹਾਨੂੰ ਕੋਰ ਮੈਨੂੰ ਕੋਈ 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 ਨੋਟਿਸ ਨਹੀਂ ਆਇਆ ਕੋਈ ਮੈਨੂੰ ਨੋਟ ਨਹੀਂ ਕਿਹਾ ਜਾ ਅਗਰ ਕੋਈ ਚੱਲ ਰਿਹਾ ਮੈਨੂੰ ਕੁਝ ਲੋੜ ਨਹੀਂ ਹੈ ਪਰ ਜਿਹੜਾ ਕੋਰ ਵਾਲਾ ਕੋਈ ਮੋਰਸ ਨਹੀਂ ਕੋਈ ਕੋਈ ਨੋਟਿਸ ਨਹੀਂ ਆਇਆ ਕੁਝ ਨੋਟਿਸ ਮੈਨੂੰ ਇਨਸਾਫ ਦਿੱਤਾ ਜਾ ਰਿਹਾ ਚੰਦੇ ਅਸੀਂ ਦਰਦ ਦਰ ਧੱਕੇ ਖਾ ਰਹੀ ਆਂ ਇੱਕ ਘਰ ਅਨਿਸ਼ਰ ਇੱਕ ਜਿਹੜਾ ਲੇਡੀ ਛਲੋਂ ਜਿਹੜਾ ਵੀ ਹਰਪੀਰ ਕੋਰਲੋਂ ਜਿਹੜਾ ਵੀ ਸੂਰੇ ਪਰਵਾਦੀ ਘਰ ਜਾਣ ਕੇ ਜਿਹੜਾ ਵੀ ਉਹਨਾਂ ਦਾ ਗੇਟ ਗਾੜੀ ਬੈਠੀ ਹੈ ਕੀ ਕਰਨੀ ਵੀ ਸਾਨੂੰ ਤੇ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ ਕਾਲ ਆਈ ਹੈ ਜੀ ਮਾਦਾ ਕਹਿੰਦੀ ਵੀ ਮੇਰੇ ਮੇਰ ਨਾਲ ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਗਏ ਮੇਰੀ ਨੋਹ ਹੀ ਉਹ ਕਹਿੰਦੇ ਕਿ ਨੋਹ ਆ ਮੈਂ ਕੋਰਟ ਕੇ ਚੱਲਦਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਕਟ ਹੀ ਦਿੱਤੀ ਆ ਮੈਂ ਮੈਂ ਆਪਣੇ ਦੋ ਨੂੰ ਅਲੱਗ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਮੇਰੇ ਹੱਥੀ ਪਏ ਆ ਗਏ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ ਮੈਨੂੰ ਬਾਹਰ ਨਹੀਂ ਨਿਕਲਦੇ ਇਹਨਾਂ ਅਸੀਂ 112 ਤੋਂ ਹੈਲਪਲਾਈਨ ਤੋਂ ਉਸੇ ਹੋੜੇ ਆ ਗਏ ਜੀ ਨਾ ਕੋਈ ਲੋਕ ਕੀਤੀ ਆ ਕਿਦੇ ਬਾਰੇ ਸਾਨੂੰ ਨਹੀਂ ਪਤਾ ਕਿ ਕੋਰਟ ਦੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਉਹ ਐਸਐਚਓ ਸਾਹਿਬ ਦੀ ਨੌਲੇਜ ਲਿਆ ਦਿੰਦੇ ਆ ਥਾਣੇ ਨੂੰ ਕੋ ਕੋਰਾ ਛੱਡਾ ਕੇ ਜੋ ਵੀ ਇਹਨਾਂ ਦਾ ਉਗਾ ਉਜਾ ਦੇ ਉਹ ਚੱਪਸ ਰਾਨੂੰ ਦੱਸਤਾ ਨਹੀਂ ਜਿਹੜੀ ਬੀਬੀ ਨੇ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋ ਕੋਰਟ ਦੇ ਜਿਹੜੀ ਪੀਐਫਆਈਆਰ ਜਾਂ ਮੰਗੀ ਚਾਪ ਕੋਈ ਨਹੀਂ ਸਾਨੂੰ ਕੋਈ ਨਹੀਂ ਦਿਖਾਇਆ ਜੀ ਉਹਨਾਂ ਨੇ ਜਾ ਕੇ ਥਾਣੇ ਤੇ ਫੋਨ ਕੀਤਾ ਸਾਨੂੰ ਨਹੀਂ ਕੋਈ ਦਿਖਾਇਆ ਥਾਣੇ ਐਸਐਚਓ ਸਾਹਿਬ ਨੂੰ ਹੁਣ ਕੀ ਕਹਿ ਕੇ ਚਲੇ ਪਰਿਵਾਰ ਆਣੇ ਪਰਿਵਾਰਾਂ ਨੇ ਟਾਈਮ ਦੇ ਕੇ ਚਲੇ ਜ